ਪੀਐਮ ਮੋਦੀ ਵੱਲੋਂ ਦੇਸ਼ ਵਾਸੀਆਂ ਨੂੰ ਮਹਿੰਗੇ ਵਿਕ ਰਹੇ ਮਾਸਕਾਂ ਦੀ ਜਗ੍ਹਾ ਘਰਾਂ 'ਚ ਤਿਆਰ ਕੀਤੇ ਜਾ ਰਹੇ ਮਾਸਕ ਵਰਤਣ ਦੀ ਸਲਾਹ ਤੋਂ ਬਾਅਦ Amritsar ਦੇ ਵਾਰਡ ਨੰਬਰ 77 'ਚ ਆਂਗਨਵਾੜੀ ਵਰਕਰਾਂ ਵੱਲੋਂ ਆਪਣੇ ਹੱਥਾਂ ਨਾਲ ਤਿਆਰ ਕੀਤੇ 10,000 ਮਾਸਕ ਮੁਫਤ ਵੰਡਣ ਦਾ ਵਾਅਦਾ ਕੀਤਾ। ਵਾਰਡ ਨੰਬਰ 77 ਵਿਖੇ ਆਂਗਨਵਾੜੀ ਸੈਂਟਰ ਮਾਸਕ ਬਣਾਉਣ ਵਾਲੀ ਵਰਕਸ਼ਾਪ 'ਚ ਬਦਲ ਗਿਆ ਹੈ, ਜਿੱਥੇ ਆਂਗਨਵਾੜੀ ਵਰਕਰਾਂ ਵੱਲੋਂ ਹਰ ਰੋਜ਼ 500 ਮਾਸਕ ਤਿਆਰ ਕੀਤਾ ਜਾ ਰਿਹਾ ਹੈ। ਆਓ ਦੇਖੀਏ ਮੌਕੇ ਦੀ ਇਹ ਵੀਡੀਓ।
ਤਾਂ ਜੀ ਅਸੀਂ ਆਂਗਣਵਾੜੀ ਸੈਂਟਰ ਵਾਰਡ ਨੰਬਰ 76 ਦੇ ਵਿੱਚ ਖੜੇ ਹਾਂ ਜੀ। ਇੱਥੇ ਅਸੀਂ ਜੋ ਘਰ ਦੇ ਕੱਪੜੇ ਤੋਂ ਇਲਾਵਾ ਇਸ ਇਲਾਕੇ ਦੇ ਜਿਹੜੇ ਕੌਂਸਲਰ ਸਾਹਿਬ ਆ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਆ। ਜਦੋਂ ਉਹਨਾਂ ਨੇ ਸਮਾਜ ਦੇ ਵਿੱਚ ਚੰਗਾ ਕੰਮ ਕੀਤਾ ਤੇ ਲੋਕਾਂ ਨੇ ਉਹਨਾਂ ਨੂੰ ਸਨਮਾਨਿਤ ਚਿੰਨ੍ਹ ਦਿੱਤਾ, ਸਰੋਪੇ। ਬਾਜ਼ਾਰ ਤੋਂ ਕੱਪੜਾ ਲੈਣਾ ਮੁਸ਼ਕਲ ਹੈ ਤੇ ਘਰ ਦੇ ਵਿੱਚ ਜੋ ਉਹਨਾਂ ਦੇ ਕੋਲ ਅੱਜ ਤੱਕ ਸਰੋਪੇ ਇਕੱਠੇ ਹੋਏ ਆ ਤੇ ਨਾਲ ਅਸੀਂ ਆਂਗਣਵਾੜੀ ਵਰਕਰਾਂ ਲੈ ਕੇ ਉਹਨੂੰ ਸਵਾ ਰਹੇ ਆ ਤੇ ਲੋਕਾਂ ਦੇ ਵਿੱਚ ਵੰਡਾਂਗੇ।
ਆਂਗਨਵਾੜੀ ਸੈਂਟਰ ਆਪਣੀ 77 ਵਾਰਡ ਦਾ 413 ਨੰਬਰ, ਉਹਦੇ ਵਿੱਚ ਇੱਕ ਵਰਕਸ਼ਾਪ ਅਰੇਂਜ ਕੀਤੀ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਕਰੋਨਾ ਦੀ ਜਿਹੜੀ ਪ੍ਰੋਬਲਮ ਹੈ, ਉਹਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਾਸਕਸ ਦੀ ਜ਼ਰੂਰਤ ਪੈ ਸਕਦੀ ਹੈ। ਇਹ ਦੇਖਦੇ ਹੋਏ ਅਸੀਂ ਆਪਣੀ ਵਾਰਡ ਦੇ ਵਿੱਚ 10,000 ਮਾਸਕ ਬਣਾਉਣ ਦਾ ਜਿਹੜਾ ਟੀਚਾ ਰੱਖਿਆ। ਪਿੰਕ ਕਲਰ ਦੇ ਜਿਹੜੇ ਮਾਸਕ ਹੈ, ਉਹ ਅਸੀਂ ਬਣਾ ਰਹੇ ਹਾਂ। ਸਾਡੀ ਆਂਗਨਵਾੜੀ ਦੇ ਜਿਹੜੇ ਵਰਕਰਸ ਨੇ, ਭੈਣਾਂ ਜਿਹੜੀਆਂ, ਉਹ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਅਸੀਂ ਟਾਰਗੇਟ ਰੱਖਿਆ first ਫੇਜ਼ ਦੇ ਵਿੱਚ 10,000 ਮਾਸਕ ਜਿਹੜੇ ਹੈਗੇ ਆ ਬਣਾਵਾਂਗੇ। ਔਰ ਦੇਖੋ, ਸਾਡੇ ਇਸ ਵਾਰਡ ਦੀ ਜਿਹੜੀ ਪਾਪੂਲੇਸ਼ਨ ਹੈ 10,000 ਦੇ ਆਸ-ਪਾਸ, 10,000 ਥੋੜੀ ਜ਼ਿਆਦਾ ਹੋਏਗੀ। ਇੱਕ ਇੱਕ ਘਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈਗਾ ਮਾਸਕ ਬਣਾ ਕੇ ਉਹਨੂੰ ਦਿਆਂਗੇ। ਔਰ ਇਹ ਮਾਸਕ WHO ਦੀ ਜੋ ਇੰਸਟਰਕਸ਼ਨਸ ਹੈਗੀਆਂ, Punjab ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ ਜੋ ਇੰਸਟਰਕਸ਼ਨਸ ਹੈ, ਜਿਹੜਾ ਕਿ N95 mask ਹੈਗਾ, ਉਹ ਜਿਹੜਾ ਹੈਗਾ ਡਾਕਟਰਸ ਦੇ ਵਾਸਤੇ ਜਾਂ ਨਰਸਿਸ ਦੇ ਵਾਸਤੇ ਜ਼ਰੂਰੀ ਹੈਗਾ। ਕੱਪੜੇ ਦਾ ਮਾਸਕ Punjab ਸਰਕਾਰ ਨੇ ਕੰਪਲਸਰੀ ਕੀਤਾ, ਹਰ ਇੱਕ ਪਰਸਨ ਨੂੰ ਪਾਣਾ ਜ਼ਰੂਰੀ ਆ।
Bureau report, SMZ News.